ਸੌਣ ਦਾ ਮਹੀਨਾ ਅੱਜ ਸ਼ੁਰੂ ਹੋ ਚੁੱਕਿਆ ਤੇ ਹਰੇਕ ਮਹੀਨੇ ਦਾ ਆਪਣਾ ਆਪਣਾ ਮਹੱਤਵ ਹੈ। ਮੈਂ ਸੋਚਦਾ ਹੁੰਦਾ, ਪਿਛਲਾ ਮਹੀਨਾ ਹਾੜ੍ਹ ਦਾ ਨਿਕਲਿਆ ਵੀ ਇਹਦੇ ਵਿੱਚ ਬਰਸਾਤਾਂ ਪੈਣੀਆਂ, ਹਾੜ੍ਹ ਆਉਣੇ ਤਾਂ ਹਾੜ੍ਹ ਆ ਗਿਆ। ਜਿਹੜਾ ਸੌਣ ਦਾ ਮਹੀਨਾ, ਇਹਦਾ ਆਪਣਾ ਮਹੱਤਵ ਹੈ। ਕਰਾਂਗੇ ਇਸ ਬਾਰੇ ਵੀ ਗੱਲਾਂ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਘਰ ਤੋਂ ਇੱਥੇ ਤੱਕ ਤੁਰ ਕੇ ਆਇਆ, ਸਾਰੀ ਸ਼ਰਟ ਗਿੱਲੀ ਗਿੱਲੀ ਹੋ ਗਈ। ਹੁਣ ਥੋੜ੍ਹਾ ਪੱਖੇ ਥੱਲੇ ਬੈਠਾ ਤਾਂ ਟੈਂਪਰੇਚਰ ਸਹੀ ਕੀਤਾ ਬਾਡੀ ਦਾ। ਮੈਂ ਕਿਹਾ ਵੀ ਫਿਰ ਆਪਾਂ ਲਾਈਵ ਵੀਡੀਓ ਸ਼ੁਰੂ ਕਰਾਂਗੇ। ਤੇ ਆ ਤੁਸੀਂ ਦੇਖੋ, ਅੱਜ ਵੀ ਗੁੰਮਸੁੰਮ ਹੋਇਆ ਹੋਇਆ ਮੌਸਮ। ਕੱਲ੍ਹ ਨੂੰ ਦੱਸੀ ਹੋਈ ਹੈ ਬਰਸਾਤ ਵੀ ਕੱਲ੍ਹ ਨੂੰ ਆਊਗਾ ਮੀਂਹ। ਚਾਰੇ ਪਾਸੇ, ਚਾਰੇ ਪਾਸੇ। ਤੇ ਹੋਰ ਤਾਂ ਹੋਰ ਉੱਧਰ ਸਾਡਾ ਕੈਨੇਡਾ ਵਾਲਾ ਕੁੱਤਾ ਖੜਾ ਆ। ਜੀਭ ਕੱਢੀ ਹੋਈ ਆ, ਦੇਖ, ਇਹਦੀ ਵੀ ਜੀਭ ਨਿਕਲੀ ਹੋਈ ਹੈ ਪੂਰੀ ਬਾਹਰ। ਇਹ ਤੋਂ ਪਤਾ ਲੱਗਦਾ ਭਾਈ ਗਰਮੀ ਬਹੁਤ ਹੈ। ਤੈਨੂੰ ਕਿਆ ਤਕਲੀਫ ਹੈ ਭਾਈ? ਹੈਂ? ਜਿਹੜਾ ਹੁਣ ਸੌਣ ਦਾ ਮਹੀਨਾ ਸ਼ੁਰੂ ਹੋਇਆ, ਇਹਦੇ ਵਿੱਚ ਨਾ ਜਿੱਦਾਂ ਵੀ ਸੁਸਤੀ ਜਿਹੀ ਪਈ ਜਾਂਦੀ ਹੁੰਦੀ ਹੈ, ਵੀ ਨੀਂਦ ਜਿਹੀ ਆਈ ਜਾਂਦੀ ਹੈ। ਦੇਖੋ, ਜਿਹੜੇ ਬੰਦੇ ਨੇ ਕਿਸੇ ਨੇ ਖੋਜ ਕਰੀ ਹੋਣੀ ਹੈ, ਕਿੱਦਾਂ ਮਹੀਨਿਆਂ ਦੀ ਵੰਡ ਕਰੀ ਹੋਣੀ ਹੈ, ਕਿੱਦਾਂ ਹਨੇਰ ਤੋਂ ਚਾਨਣ ਵਿੱਚ ਸੂਰਜ ਜਾਂਦਾ, ਫਿਰ ਸੰਗਰਾਂਦ ਆਉਂਦੀ ਹੈ। ਤੇ ਨਾਲੇ ਹਾਂ, ਅੱਜ ਦੋ ਦਿਹਾੜੇ ਇਕੱਠੇ ਹੋ ਗਏ ਤੇ ਦੋ ਹੋਰ, ਇੱਕ ਸ਼ਹੀਦੀ ਦਿਹਾੜੇ ਵੀ ਤਾਰੂ ਸਿੰਘ ਦਾ ਜੀ, ਤੇ ਅੱਜ ਨਾਲੇ ਦਸਵੀਂ ਹੈ। ਦਸਵੀਂ 4 ਤਰੀਕ ਦੀ ਮੱਸਿਆ, ਮੱਸਿਆ ਨੂੰ ਆਪਾਂ ਜਾਂਦੇ ਹੁੰਦੇ ਆ ਜੀ ਦਰਬਾਰ ਸਾਹਿਬ ਮੱਥਾ ਟੇਕਣ। ਇੱਕ ਆਪਣਾ ਦਿਨ ਰੱਖਿਆ ਹੋਇਆ ਜੀ ਵੀ ਜਦੋਂ ਆਪਾਂ ਆਪਣੇ ਵੱਡੇ ਦਰਬਾਰ ਵਿੱਚ ਜਾ ਕੇ ਆਪਣੀ ਹਾਜ਼ਰੀ ਲਵਾ ਆਉਂਦੇ ਆ। ਇਹ ਨਹੀਂ ਕਈ ਕਹਿੰਦੇ ਮੱਸਿਆ ਨੂੰ ਤੁਸੀਂ ਜਾਂਦੇ, ਮੱਸਿਆ ਨੂੰ ਇੱਕ ਦਿਨ ਰੱਖ ਲਿਆ ਵੀ ਭਾਈ ਮੱਸਿਆ ਨੂੰ ਆਪਾਂ ਨੇ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਤੇ ਪੱਕਾ ਉੱਥੇ ਜਾ ਕੇ ਆਪਣਾ ਰੱਬ ਦਾ ਨਾਮ ਲੈ ਕੇ ਫਿਰ ਆਪਣਾ ਅਗਲੇ ਕੰਮਾਂ ਦੀ ਸ਼ੁਰੂਆਤ ਕਰਨੀ। ਉਹ ਮੱਸਿਆ, ਸੌਣ ਦਾ ਮਹੀਨਾ ਸ਼ੁਰੂ ਹੋਇਆ, ਨੀਂਦ ਆਉਣ ਲੱਗ ਗਈ ਬਾਈ। ਆਹਾ ਹਾ। ਅੱਜ ਜਦੋਂ ਬੰਤ ਬਾਈ ਹੋਣੀ 4:30 ਤੋਂ 5 ਵਜੇ ਤੋਂ ਆਸਾ ਜੀ ਦੇ ਵਾਰ ਜੀ ਦਾ ਕੀਰਤਨ ਸ਼ੁਰੂ ਕਰ ਲੈਂਦੇ ਆ, ਤੇ ਮੇਰੀ 5:15 ਅੱਖ ਖੁੱਲ੍ਹ ਗਈ। ਮੈਂ 10 ਮਿੰਟ ਹੋਰ ਪੈ ਲਵਾਂ, 10 ਮਿੰਟ ਹੋਰ ਪੈ ਲਵਾਂ, ਤੇ 4:45 ਫਿਰ ਮੈਂ ਉੱਠ ਖੜ੍ਹਿਆ। 15 ਕੁ ਮਿੰਟ 'ਚ ਨਹਾ ਕੇ 6:15 ਨੂੰ ਗੁਰਦੁਆਰੇ ਪਹੁੰਚ ਗਿਆ। ਤਾਂ ਜਦੋਂ ਆਸਾ ਜੀ ਦਾ ਵਾਰ ਜੀ ਦਾ ਕੀਰਤਨ ਦਾ ਲਾਸਟ ਪੰਕਤੀ ਬੋਲੀ ਗਈ ਸ਼ੁੱਧ, ਉਸ ਟਾਈਮ ਮੈਂ ਪਹੁੰਚ ਗਿਆ ਤਾ। ਫਿਰ ਉਹਦੀ ਮੈਂ ਆਪਣੇ mahal vlog ਉੱਪਰ ਛੋਟਾ ਜਿਹਾ ਕਲਿੱਪ ਬਣਾਇਆ ਗੁਰਦੁਆਰਾ ਸਾਹਿਬ ਦਾ, ਉਹ ਕੱਲ੍ਹ ਨੂੰ ਆਊਗਾ ਬਲੌਗ ਆਪਣਾ, ਉਹ ਤੁਸੀਂ ਉਹ ਚੈਨਲ ਪਰ ਦੇਖਿਓ ਜਾ ਕੇ। ਓਏ ਹੋਏ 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 ਹੋਏ, ਆਟੋਮੈਟਿਕਲੀ ਉਹ ਖੜ੍ਹੇ ਖੜ੍ਹੇ ਨੂੰ ਗਰਮੀ ਆਈ ਜਾ ਰਹੀ ਹੈ। ਇੱਕ ਪਤਾ ਨਹੀਂ ਹੁਣ ਇਹਨਾਂ ਨੂੰ ਕਿਆ ਬਿਮਾਰੀ ਪਈ ਹੋਈ ਹੈ, ਘੀਆ ਲੱਗੀ ਜਾਂਦੀ, ਸੁੱਕੀ ਜਾਂਦੀ, ਲੱਗੀ ਜਾਂਦੀ, ਸੁੱਕੀ ਜਾਂਦੀ। ਇਹ ਪਤਾ ਹੁਣ ਮੀਂਹ ਮੰਗਦੇ ਵੀ ਮੀਂਹ ਨਾਲ ਬਿਮਾਰੀ ਝੜੂਗੀ, ਇੱਕ ਵਾਰੀ ਮੀਂਹ ਪਊ ਤੇ ਫਿਰ ਹਟੂਗੀ। ਮਿਰਚਾਂ ਵੀ ਆਪਣੀਆਂ ਲੱਗ ਰਹੀਆਂ, ਇੱਕ ਦੋ ਟਮਾਟਰ ਵੀ ਵਿੱਚ ਲਾਲ ਜਿਹੇ ਹੋ ਗਏ, ਉਹ ਵੀ ਤੋੜਦੇ ਆ ਹੁਣ।
ਤੇ ਸੋਹਣੇ ਲਾਉਣਾ ਫਿਰ। ਲਾਈਵ ਵੀਡੀਓ ਆਪਣੀ ਥੋੜ੍ਹੀ ਟੁੱਟ ਗਈ ਤੀ ਵਿੱਚ, ਉਹ ਕਿਉਂ ਮਹਿਕ ਦਾ ਫੋਨ ਆ ਗਿਆ ਸੀ। ਮਹਿਕ ਉੱਧਰ ਖੇਤਾਂ 'ਚ ਪਹੁੰਚ ਗਿਆ ਤੇ ਉਹ ਰੇਹ ਪਾਉਣ ਲੱਗਿਆ। ਉਹ ਨਵਾਂ ਨਵਾਂ ਖੇਤੀ ਕਰਨ ਲੱਗਿਆ ਹਲੇ, ਉਹਨੂੰ ਹੁਣ ਪਤਾ ਲੱਗੂਗਾ ਵੀ ਰੇਹ ਆਪੇ ਪਾ। ਮੈਂ ਕਿਹਾ ਠੀਕ ਹੈ, ਰੋਜ਼ ਇੱਕ ਵਾਰੀ ਦੂਜੇ ਤੀਏ ਦਿਨ ਖੇਤ ਪਰ ਨੂੰ ਮੈਂ ਕਿਹਾ ਗੇੜਾ ਦੇ ਕਰ, ਕਿਹੜੀ ਸਾਈਡ ਤੇ ਜੀਰੀ ਦਬੀ ਹੋਈ ਹੈ, ਵਿੱਚ ਗੇੜਾ ਦੇ ਕਰ। ਫਿਰ ਹੌਲੀ ਹੌਲੀ ਮੈਂ ਕਿਹਾ ਤੈਨੂੰ ਚੀਜ਼ਾਂ ਦਾ ਇਹਨਾਂ ਬਾਰੇ ਪਤਾ ਲੱਗੂਗਾ। ਮੈਂ ਕਿਹਾ ਜੇ ਤਾਂ ਭਾਈ ਖੇਤੀ ਕਰਨੀ ਹੈ, ਫਿਰ ਤਾਂ ਭਾਈ ਖੇਤੀ ਕਰ, ਜੇ ਬਾਹਰ ਨੂੰ ਜਾਣਾ ਫਿਰ ਭਾਈ ਬਾਹਰ ਬਾਰੇ ਸੋਚ। ਥੋੜ੍ਹਾ ਬਹੁਤਾ ਗਿਆਨ ਹੋਣਾ ਚਾਹੀਦਾ ਬੱਚਿਆਂ ਨੂੰ, ਥੋੜ੍ਹੇ ਨਾ ਬੱਚੇ ਨੂੰ ਉਹਨਾਂ ਜ਼ਿੰਮੇਵਾਰੀ ਦੇ ਕਰੋ। ਕੱਲ੍ਹ ਇੱਕ ਵੀਡੀਓ ਦੇਖਦਾ ਤਾਂ ਮੈਂ, ਕਹਿੰਦੇ ਖੁਰਪਾ ਤੇ ਬੱਚੇ ਨੂੰ ਚੰਡ ਕੇ ਰੱਖਣਾ ਚਾਹੀਦਾ। ਤੇ ਚੰਡ ਕੇ ਕਿਆ ਕਰੀਏ, ਅੱਜ ਕੱਲ੍ਹ ਤਾਂ ਨਿਆਣੇ ਇੰਨੇ ਸਮਾਰਟ ਹੋਏ ਹੋਏ ਆ ਵੀ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ। ਨੌਲੇਜ ਇੰਨੀ ਆਪੇ ਪਹਿਲਾਂ ਹੀ ਇੰਨੀ ਕੁ ਹੈਗੀ ਹੈ ਕਿ ਲੋਕਾਂ ਨੇ ਵੀਡੀਓ ਬਣਾ ਬਣਾ ਕੇ ਬਹੁਤ ਪਾਤੀਆਂ ਪਹਿਲਾਂ ਹੀ, ਵੀ ਇੰਨੀ ਕੁ ਨੌਲੇਜ ਉੱਪਰ ਪਾਈ, ਬੰਦਾ ਜਦੇ ਜਦੇ ਗੂਗਲ ਕਰ ਲੈਂਦਾ ਜਾਂ ਵੀਡੀਓ ਬਣਾ ਲੈਂਦਾ। ਹੁਣ ਮੈਨੂੰ ਪਤਾ ਲੱਗ ਜਾਂਦਾ ਵੀ ਅੱਜ ਕੱਲ੍ਹ ਲਾਡੀ ਭਾਜੀ ਨੇ ਰੇਹ ਪਾਇਆ, ਹੁਣ ਅਸੀਂ ਥੋੜ੍ਹਾ ਲੇਟ ਹੋ ਰਹੇ ਹਾਂ। ਮੈਂ ਕਿਹਾ ਵੀ ਅੱਜ ਪਾ ਦੇ ਮਹਿਕ, ਵੀ ਜੇ ਤਾਂ ਮੀਂਹ ਆ ਗਿਆ ਖੜ੍ਹ ਕੇ ਕਿਸੇ ਦੂਜੇ ਖੇਤ ਚਲੀ ਜਾਓ, ਜੇ ਨਹੀਂ ਆਇਆ ਤੇ ਕੱਲ੍ਹ ਤੱਕ 24 ਘੰਟੇ ਲੰਘ ਗਏ ਆਪਣੇ, ਫਿਰ ਉਹ ਅਸਰ ਕਰ ਜਾਂਦੀ ਜਿਹੜੀ ਆਪਾਂ ਨੇ ਵਿੱਚ ਜੀਰੀ ਦੇ ਵਿੱਚ ਚੀਜ਼ਾਂ ਪਾਉਣੀਆਂ। ਗੁੱਜਰ ਬਾਈ ਹੈ ਨਹੀਂ ਤਾਂ ਉਹ ਗਿਆ ਹੋਇਆ। ਕੱਲ੍ਹ ਮੇਰੇ ਤੇ ਪੈਸੇ ਲੈ ਗਿਆ ਤਾਂ ਕਹਿੰਦਾ ਵੀ ਸਾਡਾ ਜਵਾਈ ਬਿਮਾਰ ਆ, ਵੀ ਉਹਦੀ ਖਬਰ ਸਾਰ ਨੂੰ ਜਾਣਾ। ਮੈਂ ਕਿਹਾ ਭਾਈ ਜਾ ਆ। ਮੈਂ ਕਹਿੰਦਾ ਰਾਤ ਰਾਤ ਨਹੀਂ ਮੈਂ ਆਉਣਾ ਹੈਗਾ। ਫਿਰ ਤੰਨੇ ਯਾਰ ਰਿੰਕੂ ਦੀ ਡਿਊਟੀ ਲਾਈ ਹੋਈ ਤੀ, ਉਹ ਰਾਤ ਫਿਰ 1-2 ਵਜੇ ਗਏ ਆ, ਸੁਬਾਹ ਫਿਰ ਗੇੜਾ ਮਾਰ ਗਏ। ਤੇ ਮੈਂ ਦੇਖਦੇ ਰਹੋ ਬਾਈ, ਮੋਟਰ ਆਪਣਾ ਸਮਾਨ ਬਹੁਤ ਪਿਆ, ਇਸ ਕਰਕੇ ਡਰ ਲੱਗਦਾ। ਸਾਡੇ ਹੁਣ ਇੱਧਰ ਥੋੜ੍ਹੇ ਇਲਾਕੇ 'ਚ ਇੱਕ ਦੋ ਚੋਰੀਆਂ ਜਿਹੀ ਹੋ ਗਈਆਂ। ਗੁੱਜਰ ਬਾਈ ਹੁੰਦਾ ਫਿਰ ਇੱਥੇ ਬੈਟਰੀ ਲੈ ਕੇ ਦੇ ਤੀ ਉਹਨੂੰ ਇੱਕ, ਉਹਨੂੰ ਹਵਾ ਕੋ ਦਾ ਪਤਾ ਨਹੀਂ ਕਿਆ ਚੱਕਰ ਹੈ। ਸੌਣ ਦਾ ਮਹੀਨਾ ਮੈਂ ਤਾਂ ਊਂ ਕਹਿ ਤਾ। ਤੇ ਬੰਤ ਬਾਈ ਨੂੰ ਪੁੱਛਿਆ ਤਾ, ਮੈਂ ਕਿਹਾ ਵੀ ਸੌਣ ਦਾ ਮਹੀਨਾ ਕੁਛ ਫਰਕ ਹੈ, ਤੁਹਾਨੂੰ ਵੀ ਕੁਝ ਲੱਗਦਾ ਜ਼ਰੂਰ ਕਮੈਂਟ 'ਚ ਦੱਸਿਓ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹ ਚੀਜ਼ ਬਾਰੇ ਉਹ ਕਰੂੰਗੇ। ਮੈਨੂੰ ਪਤਾ ਵੀ ਪਿਛਲੇ ਸਾਲ ਦਾ ਹੀ ਪਤਾ ਮੈਨੂੰ, ਇਹ ਇਹਨੇ ਰੀਲਾਂ ਹੀ ਬਣਾ ਕੇ ਪਾਉਣੀਆਂ, ਪੁੱਛਣਾ ਮਹੀਨਾ ਕਿਹੜਾ, ਉਹਨੇ ਕਹਿਣਾ ਸੌਣ ਦਾ, ਫਿਰ ਮੈਂ ਸੌਣ ਲੱਗਿਆ। ਇਹ ਹੁੰਦਾ ਬਾਈ ਇਹਨਾਂ ਦਿਨਾਂ 'ਚ ਕੁਛ ਨਾ ਵੀ ਆਪਣੇ ਕਿਸਾਨ ਭਰਾ ਵੀ ਥੋੜ੍ਹੇ ਜਿਹੇ ਵਿਹਲੇ ਹੋ ਜਾਂਦੇ ਰੇਹ ਰੂ ਪਾ ਕੇ। ਹੁਣ ਇੰਨਾ ਕੰਮ ਨਹੀਂ ਹੁੰਦਾ, ਹੁਣ ਕਹਿ ਰਹਿ ਜਾਣਾ ਕੱਖ, ਇਹ ਮਹੀਨੇ ਦੇ ਵਿੱਚ ਜੀਰੀ ਦੇ ਵਿੱਚ ਹੁੰਦਾ ਕੱਖ, ਫਿਰ ਥੋੜ੍ਹਾ ਬਹੁਤਾ ਕੱਖ ਕੱਢਦੇ ਆ, ਭਈਏ ਵੀ ਲੱਗਦੇ ਵਿੱਚ ਤੇ ਕੱਖ ਕੱਢਦੇ ਆ ਇਹਨਾਂ ਦਿਨਾਂ ਦੇ ਵਿੱਚ। ਜਿਹੜੇ ਹੁਣ ਗਾਹਾਂ ਗਾਹਾਂ ਦਿਨ ਆਈ ਜਾਣੇ ਤੇ ਕੱਢੀ ਜਾਣੇ। ਤੇ ਮੈਂ ਸੋਚ ਰਿਹਾ ਵੀ ਹੁਣ ਇਹਨਾਂ ਫੁੱਲਾਂ ਦੀ ਛੰਗਾਈ ਵੀ ਕਰਵਾ ਦਈਏ।
ਇਹدی تھوڑی ਛੰਗਾਈ ਕਰਵਾ ਕੇ ਥੱਲੇ ਥੱਲੇ ਵਢਵਾ ਦਈਏ, ਇੱਕ ਇੱਕ ਲੇਅਰ ਜਿਹੀ ਕਟਵਾ ਦਈਏ। ਇੱਕ ਮੇਰੇ ਨਾ ਥੋੜ੍ਹੇ ਜਿਹੇ ਉਹ ਪੂਲਰ ਪੀਲੇ ਪੀਲੇ ਜਿਹੇ ਹੋਣ ਲੱਗ ਗਏ ਨਾ, ਬਾਰੇ ਅੱਜ ਪੁੱਛ ਕੇ ਆਊਂਗਾ ਵੀ ਕਿਆ ਚੀਜ਼ ਪਾ ਦਈਏ। ਮੈਨੂੰ ਲੱਗਦਾ ਲੋਹਾ ਪਊਗਾ ਇਹਦੇ ਵਿੱਚ, ਲੋਹਾ ਤੇ ਸਲਫਰ, ਇਹ ਦੋ ਚੀਜ਼ਾਂ ਮਿਲਾ ਕੇ ਪੂਲਰਾਂ ਦੀਆਂ ਜੜ੍ਹਾਂ 'ਚ ਪਾ ਦਿਓ ਥੋੜ੍ਹਾ ਥੋੜ੍ਹਾ, ਜਿਹੜਾ ਪੱਤਾ ਪੀਲਾ ਜਿਹਾ ਹੋ ਰਿਹਾ ਫਿਰ ਹਰਾ ਹੋ ਜਾਊਗਾ। ਇੱਧਰ ਆਪਣੇ ਆਪ ਹੀ ਮੱਲੀ ਜਾਂਦੇ, ਪਰ ਇਹਨਾਂ 'ਚ ਇਹ ਹੈ ਨਾ ਵੀ ਹੁਣ ਜਿਹੜਾ ਗੰਨਾ ਵਿੱਚ ਬੀਜਿਆ, ਗੰਨੇ ਦੇ ਵਿੱਚ ਦਵਾਈਆਂ ਸਪਰੇਹਾਂ ਪਈ ਜਾਂਦੇ, ਫਿਰ ਇਹਨਾਂ ਨੂੰ ਲੱਗੀ ਜਾਂਦਾ। ਆਹ ਜਿਹੜੇ ਵਿੱਚ ਗੰਨਾ ਲੱਗਿਆ ਹੋਇਆ, ਇਹ ਮੈਂ ਥੋੜ੍ਹੀ ਦੱਸ ਰਿਹਾ ਤਾਂ ਮੈਨੂੰ ਬੰਦਾ, ਕਹਿੰਦਾ ਪਹਿਲੇ ਸਾਲ ਜਦੋਂ ਆਪਾਂ ਪੂਲਰ ਲਾਉਂਦੇ ਆ ਨਾ, ਉਸੇ ਸਾਲ ਵਿੱਚ ਗੰਨਾ ਲਾ ਦੇਵੇ। ਗੰਨੇ ਦੇ ਨਾਲ ਚੀਜ਼ਾਂ ਬਹੁਤ ਪੈ ਜਾਂਦੀਆਂ, ਡਾਇਆ, ਯੂਰੀਆ, ਦਵਾਈਆਂ, ਸਪਰੇਹਾਂ ਜਿਹੜੀਆਂ ਹੁੰਦੀਆਂ ਫਿਰ ਗੰਨੇ ਨੂੰ, ਨਾਲੇ ਗਡਾਈਆਂ ਹੋ ਜਾਂਦੀਆਂ ਤੇ ਫਿਰ ਗੰਨੇ ਨੂੰ ਲੱਗਦਾ ਬਹੁਤ ਚੀਜ਼ ਇਹ। ਹਾਲੇ ਅਖਬਾਰ ਪੜ੍ਹਦਾ ਮੈਂ, ਅਖਬਾਰ ਲਿਆਇਆ ਤਾਂ ਮੈਂ, ਤੇ ਪਹਿਲੇ ਫਰੰਟ ਪੇਜ ਦੀਆਂ ਖਬਰਾਂ ਦੱਸ ਦਿੰਦਾ ਵੀ ਅੱਜ ਭਾਈ ਕਿਆ ਕੁਛ, ਕਿਆ ਕੁਛ ਹੈ। ਆਹ ਤੇ ਇੱਧਰ ਅਖਬਾਰ ਦੇਖੀਏ ਵੀ ਕਿਆ ਖਬਰਾਂ ਫਰੰਟ ਪੇਜ ਪਰ ਕਿਹੜੀਆਂ ਮੇਨ ਖਬਰਾਂ ਕਿਹੜੀਆਂ ਆਈਆਂ ਹੋਈਆਂ। ਲਓ ਜੀ, ਦਿੱਲੀ ਕਰਨਗੇ ਕਿਸਾਨ, ਕਰਨਗੇ ਦਿੱਲੀ ਨੂੰ ਕੂਚ। ਅੰਬਾਲਾ 'ਚ 144 ਧਾਰਾ ਲਾਗੂ। 144 ਧਾਰਾ ਹੁੰਦੀ ਵੀ ਚਾਰ ਬੰਦੇ ਜਿਹੜੇ ਖੜ੍ਹੇ ਆ, ਉਹਨੂੰ ਗ੍ਰਿਫਤਾਰ ਕਰ ਲਓ ਜਾਂ ਕੇਸ ਪਾ ਦਿਓ। 144 ਧਾਰਾ ਇਹ ਹੁੰਦੀ ਆ। ਖੁਦਾਈ ਤੇ ਮਿਲੀ ਗਣੇਸ਼ ਜੀ ਦੀ ਮੂਰਤੀ। ਭੋਗਸ਼ਾਲਾ 'ਚ ਖੁਦਾਈ ਦੇ ਦੌਰਾਨ ਭਾਈ ਗਣੇਸ਼ ਜੀ ਦੀ ਮਿਲੀ ਮੂਰਤੀ। ਕੇਦਾਰਨਾਥ ਧਾਮਾਂ ਤੋਂ ਗਾਇਬ ਹੋਇਆ। ਬੱਲੇ, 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 ਬੱਲੇ। ਕੇਦਾਰਨਾਥ ਧਾਮਾਂ ਤੋਂ 228 ਕਿਲੋ ਸੋਨਾ ਗਾਇਬ। ਮੈਂ ਮੋਦੀ ਦਾ ਦੁਸ਼ਮਣ ਨਹੀਂ, ਨਹੀਂ ਤਾਂ, ਅੱਛਾ। ਹੋਰ ਕੋਈ ਮਾਮਲੇ, ਡਰੱਗਸ ਮਾਮਲਾ ਹੋ, ਨੀਟੂ ਦਾ ਵਿਵਾਦ ਤੇ IVF Trump ਤੇ ਹਮਲਾ ਕਰਨ ਵਾਲਾ, ਟਰੰਪ ਪਰ ਹਮਲਾ ਹੋਇਆ, ਬਹੁਤ ਖਬਰ ਵਾਇਰਲ ਹੋ ਰਹੀ ਹੈ। ਗੋਲੀ ਐਂ ਕੋਲ ਦੀ ਲੰਘ ਗਈ ਤੇ ਇੱਥੇ ਦੀ, ਕਹਿੰਦਾ ਕੰਨ ਕੋਲ ਦੀ ਐਂ, ਇੱਥੇ ਨੂੰ ਵੀ ਹੋ ਸਕਦੀ ਸੀ। ਫੈਡਨ ਸਟਾਕ ਕ੍ਰੈਸ਼ ਵੀ ਅਡਾਨੀ ਨੂੰ ਰਾਹਤ। ਲਓ ਜੀ, ਕੇਜਰੀਵਾਲ, ਖਬਰ ਆ ਗਈ ਅਖਬਾਰ ਦੇ ਵਿੱਚ, ਕੇਜਰੀਵਾਲ ਦਾ 2 ਕਿਲੋ ਭਾਰ ਘਟਿਆ। ਫਰੰਟ ਪੇਜ ਪਰ ਖਬਰ ਲਾਈ ਹੋਈ, ਦੱਸ। ਇਹ ਜੇਲ੍ਹ ਵਿੱਚ ਰਿਹਾ ਭਾਈ, ਵਜ਼ਨ ਤਾਂ ਘਟਣਾ ਹੀ ਹੈ। ਇੱਥੇ ਬਾਹਰ ਬੰਦੇ ਨੇ ਖੁੱਲ੍ਹਾ ਡੁੱਲ੍ਹਾ ਘੁੰਮਣਾ। ਆਹ ਖਬਰਾਂ ਵੀ ਕਈ ਇਹੋ ਜਿਹੀਆਂ ਹਲੀਆਂ ਫੁੱਦੂ ਫੁੱਦੂ, ਜਿਨ੍ਹਾਂ ਦਾ ਕੋਈ ਮਤਲਬ ਨਹੀਂ, ਸੁਰ ਨਹੀਂ, ਟਿਕਾਣਾ ਨਹੀਂ। ਜੇ ਨਿਊਜ਼ ਵਾਲੇ ਇੱਦਾਂ ਖਬਰ ਪੇਸ਼ ਕਰਨ, "ਇਹ ਦੇਖੋ ਮੋਦੀ ਕਾ 29 ਸਾਰੇ ਵਜ਼ਨ ਤੋਲਿਆ ਗਿਆ, ਵਜ਼ਨ ਤੋਲਿਆ ਤੇ ਉਸ ਦਾ 70 ਕਿਲੋ ਤੇ 68 ਕਿਲੋ ਵਜ਼ਨ ਆ ਗਿਆ, 2 ਕਿਲੋ ਵਜ਼ਨ ਘਟ ਗਿਆ।" ਜੇਲ੍ਹ ਤਾਂ ਭਾਈ ਬੜੇ ਬੜੇ ਦਾ ਵਜ਼ਨ ਘਟ ਜਾਂਦਾ। ਹੁਣ ਬਾਹਰ ਬੰਦੇ ਨੇ ਖੁੱਲ੍ਹਾ ਡੁੱਲ੍ਹਾ ਖਾਣਾ, ਆਜ਼ਾਦੀ। ਜੇਲ੍ਹ ਫਿਰ ਜੇਲ੍ਹ ਹੀ ਹੁੰਦਾ, ਉੱਥੇ ਫਰੀਡਮ ਥੋੜ੍ਹੀ ਹੁੰਦਾ ਫਿਰ। ਉੱਥੇ ਟਾਈਮ ਕਾਨੂੰਨ ਦਾ, ਉੱਠਣਾ ਬੈਠਣਾ, ਇਹ ਚੀਜ਼ਾਂ ਸਾਰੀਆਂ ਮਿਲਦੀਆਂ ਐਂ ਤਾਂ, ਪਰ ਇੱਕ ਆਜ਼ਾਦੀ ਨਹੀਂ ਮਿਲਦੀ। ਜਿੱਦਾਂ ਹੁਣ ਮੈਂ ਇੱਥੇ ਖੇਤਾਂ ਦੇ ਵਿੱਚ ਘੁੰਮਦਾ, ਜਿੱਥੇ ਮਰਜ਼ੀ ਜਾਵਾਂ, ਜਿੱਥੇ ਮੈਂ, ਉਹ ਫਿਰ ਅੰਦਰ ਬੰਦ ਹੋ ਜਾਣਾ।
ਦੇਖ ਲੈ ਵੀ ਕੇਜਰੀਵਾਲ ਵੀ ਪੱਕਾ ਹੀ ਰਿਹਾ, ਮੁੱਖ ਮੰਤਰੀ ਦਾ ਅਹੁਦਾ ਨਹੀਂ ਛੱਡਿਆ ਹੈਗਾ ਵੀ ਕਿਸੇ ਹੋਰ ਦੇ ਹੱਥ 'ਚ ਨਾ ਚਲੀ ਜਾਵੇ, ਮੈਂ ਹੀ ਰਹੂੰਗਾ, ਜੇਲ੍ਹ 'ਚੋਂ ਹੀ ਕਰੂੰਗਾ ਮੁੱਖ ਮੰਤਰੀ। ਤੇ ਦੇਖੋ ਹੁਣ ਭਾਈ ਅੱਗੇ ਹੁਣ ਜਿਹੜੇ ਇਹਨਾਂ ਦੇ ਕੇਸ ਹੈ, ਕਿਆ ਬਣਨਗੇ ਕਿਆ ਨਹੀਂ। ਇਹ ਸਰਕਾਰਾਂ ਦੇ ਦਾਅ ਪੈਚ ਹੈ। ਤੇ ਬਾਕੀ ਰੱਬ ਹੁਣ ਮਿਹਰ ਕਰੇ ਥੋੜ੍ਹੀ ਜਿਹੀ, ਹੁਣ ਰੇਹ ਪਾਈਏ। ਅੱਜ ਸ਼ਹਿਰ 'ਚ ਇੱਕ ਦੋ ਕੰਮ ਹੈ, ਇੱਕ ਕੰਟਰੀ ਦਾ ਵੀਜ਼ਾ ਅਪਲਾਈ ਕਰਨਾ, ਉਹਦੇ ਪੇਪਰ ਤਿਆਰ ਕਰਨੇ ਆ। ਓਏ ਹੋਏ ਹੋਏ। ਦੱਸ, ਮੈਂ ਤਾਂ ਇਹ ਸੋਚਦਾ ਜਿੱਦਾਂ ਹੁਣ ਕਿਸੇ, ਹੁਣ ਮੈਨੂੰ ਭਾਈ ਕੈਨੇਡਾ ਦਾ ਵੀਜ਼ਾ ਮਿਲ ਗਿਆ ਬੜੀ ਕੰਟਰੀ ਦਾ, ਉਹਦੇ ਵਾਸਤੇ ਕਿੰਨੇ ਪੇਪਰ ਮੈਂ ਡੂੰਘਾਈ ਨਾਲ ਲਾਏ ਆ। ਹੁਣ ਜਿਹੜੇ ਛੋਟੀਆਂ ਕੰਟਰੀ ਨੂੰ ਉਹੀ ਪੇਪਰ ਫੇਰ ਦੁਬਾਰਾ ਦੁਬਾਰਾ ਉਹੀ ਫਾਰਮੈਲਿਟੀਆਂ ਪੂਰੀਆਂ ਕਰਨੀਆਂ। ਇਹ ਚਾਹੀਦਾ ਜਿੱਦਾਂ ਹੁਣ ਕੈਨੇਡਾ ਦਾ ਵੀਜ਼ਾ, ਭਾਈ ਤੇਰਾ ਕੈਨੇਡਾ ਦਾ ਵੀਜ਼ਾ, ਇਹਦੇ ਨਾਲ ਬਸ ਸਿਰਫ ਸਾਨੂੰ ਬੈਂਕ ਸਟੇਟਮੈਂਟ ਚਾਹੀਦਾ, ਬਾਕੀ ਤੇਰੇ ਸਾਰੇ ਹੁਣ ਕੈਨੇਡਾ ਨੂੰ ਅਸੀਂ ਪੇਪਰ ਲਾਏ ਤੇ ਇੰਨੇ ਪੇਪਰ ਲਾਏ ਆ, ਉਹਨਾਂ ਕੋਲ ਤਾਂ ਡਾਟਾ ਸ਼ੇਅਰ ਕਰ ਲਵੇ, ਇੱਦਾਂ ਕਰ ਲਵੇ, ਕੋਈ ਨਾ ਕੋਈ ਹੋਣਾ ਚਾਹੀਦਾ। ਹੁਣ ਕਈ ਕੰਟਰੀ ਜਿਹੜਾ ਕੈਨੇਡਾ ਦਾ ਵੀਜ਼ਾ ਮੇਰੇ ਕੋਲ ਹੈਗਾ, ਕਈ ਕੰਟਰੀ 'ਚ ਹੈਗਾ ਵੀ ਮੈਨੂੰ ਹੁਣ ਜਿੱਦਾਂ ਫਿਲੀਪੀਨ ਦੇ ਵਿੱਚ 14 ਦਿਨ ਦੀ ਮੈਨੂੰ ਐਂਟਰੀ ਫ੍ਰੀ ਹੈ, ਵੀ ਹੁਣ ਮੇਰੇ ਕੋਲ ਕੈਨੇਡਾ ਦਾ ਵੀਜ਼ਾ। ਕੰਟਰੀ ਇੱਕ ਦੋ ਕੰਟਰੀ ਹੋਰ ਵੀ ਹੈਗੀ ਆ, ਸਰਬੀਆ ਹੈਗੀ ਆ, ਹੋਰ ਹੈਗੀਆਂ, ਹੁਣ ਮੈਨੂੰ ਇੰਨਾ ਪਤਾ ਨਹੀਂ ਕੋਈ ਹੈਗੀਆਂ 14-15 ਕੰਟਰੀਆਂ ਹੈਗੀਆਂ। ਜਿਵੇਂ ਕੈਨੇਡਾ ਦਾ ਵੀਜ਼ਾ, ਉਹਦੇ ਬਾਅਦ ਮੈਨੂੰ ਮਹੀਨੇ ਦੇ 20 ਦਿਨ ਦੀ ਐਂਟਰੀ ਫ੍ਰੀ ਹੈ ਜੇ ਮੇਰੇ ਕੋਲ ਕੈਨੇਡਾ ਦਾ ਵੀਜ਼ਾ। ਬੈਨੀਫਿਟ ਜਿਹੜਾ ਤੁਸੀਂ ਕਦੇ ਕੱਢ ਕੇ ਦੇਖੋ, ਜੇ ਤੁਹਾਡੇ ਕੋਲ ਕੈਨੇਡਾ ਦਾ ਵੀਜ਼ਾ, ਬੈਨੀਫਿਟ ਕੱਢ ਕੇ ਦੇਖੋ ਕੈਨੇਡਾ ਦੇ ਵੀਜ਼ੇ ਦੇ। ਅਮਰੀਕਾ ਦੇ ਵੀਜ਼ੇ ਬਹੁਤ ਬੈਨੀਫਿਟ ਹੈ। ਹੁਣ ਦੁਬਈ ਵੀ ਐਂਟਰੀ ਫ੍ਰੀ ਹੈ, ਈ ਵੀਜ਼ਾ ਮਿਲ ਜਾਂਦਾ ਏਅਰਪੋਰਟ ਪਰੇ। ਸਾਊਥ ਕੋਰੀਆ ਦੀ ਹੈ, ਜੇ ਅਮਰੀਕਾ ਦਾ ਵੀਜ਼ਾ, ਉਹਦੇ ਪਰ ਬਹੁਤ ਜ਼ਿਆਦਾ ਬੈਨੀਫਿਟ ਹੈ। ਚਲੋ, ਹੁਣ ਆਪਾਂ ਭਾਈ ਅੱਜ ਦਾ ਲਾਈਵ ਸੈਸ਼ਨ ਬੰਦ ਕਰਦੇ ਹਾਂ, ਕਿਉਂਕਿ ਮਹਿਕ ਦਾ ਮੈਨੂੰ ਫੋਨ ਆ ਲਿਆ, ਉਹ ਰੇਹ ਰਲਾ ਰਿਹਾ। ਤੇ ਹੁਣ ਥੋੜ੍ਹਾ ਜਿਹਾ ਟਾਈਮ ਅਖਬਾਰ ਪੜ੍ਹ ਕੇ 10-15 ਮਿੰਟ, ਤੇ ਫਿਰ ਮਹਿਕ ਨੂੰ ਦੇਖਦੇ ਕਿੱਦਾਂ ਰੇਹ ਰੂ ਪਾਉਂਦਾ ਉਹ, ਜਾ ਕੇ ਸਾਰਾ ਕੁਝ ਦੇਖਦੇ ਹਾਂ। ਧੰਨਵਾਦ ਜੀ, ਅੱਜ ਦਾ ਲਾਈਵ ਸੈਸ਼ਨ ਸੀ ਆਪਣਾ, ਸਾਰੀ ਤੁਹਾਡੇ ਤੱਕ ਅਪਡੇਟ ਪਹੁੰਚ ਗਈ ਅੱਜ ਦੀ। ਧੰਨਵਾਦ ਜੀ।